ਓ ਰੱਬਾ, ਰੱਖੜੀ ਵਾਲੇ ਦਿਨ ਤੈਂ ਕੀ ਕਰਤਾ ਓਏ ਰੱਬਾ? ਓਏ ਰੱਬਾ, ਭੈਣਾਂ ਤੋਂ ਬਾਈ ਰੱਖੜੀਆਂ ਬਣਾਉਂਦੇ ਨੇ ਓਏ।
ਆਏ ਵੱਢੇ ਗਏ ਓਏ। ਆਏ ਵੱਢੇ ਗਏ ਓਏ। ਆਏ ਵੱਢੇ ਗਏ ਓਏ। ਆਏ ਵੱਢੇ ਗਏ ਓਏ। ਆਏ ਵੱਢੇ ਗਏ ਓਏ।
ਸਰਦਾਰ ਬਣ ਕੇ ਘਰੋਂ ਗਿਆ ਸੀ, ਉਹ ਖੜੇ ਆਈ ਓਏ ਪੁੱਤਾ। ਹਾਏ ਉਹ ਮੇਰੇ ਅਗਲਾ ਵਾਲਿਆ ਪੁੱਤਾ, ਪੁੱਤ ਜੱਫੀਆਂ ਬਾਬਾ ਭੂਆ ਨੂੰ ਮਿਲਦਾ ਹੁੰਦਾ ਸੀ ਓਏ। ਪੁੱਤ ਹੁਣ ਵੀ ਜੱਫੀ ਪਾ ਕੇ ਮਿਲਦੀ ਪੁੱਤਾ। ਹਾਏ ਉਹ ਮੇਰੀ ਬੇੜੀ ਕਿਆ ਬਣਾਵੇ, ਪੁੱਤ ਤੇਰੇ ਬਿਨਾਂ ਬੇੜੀ ਡੁੱਬ ਜੂ ਓਏ ਪੁੱਤਾ। ਓਏ ਪੁੱਤ, ਮੇਰੇ ਘਰ ਦੇ ਵਿੱਚ ਕੋਈ ਨਹੀਂ ਹੈਗਾ। ਹਾਏ ਵੇ ਰੱਬਾ ਵੇ, ਓ ਰੱਬਾ, ਰੱਖੜੀ ਵਾਲੇ ਦਿਨ ਤੈਂ ਕੀ ਕਰਤਾ ਓਏ ਰੱਬਾ? ਓਏ ਰੱਬਾ, ਭੈਣਾਂ ਤੋਂ ਬਾਈ ਰੱਖੜੀਆਂ ਬਣਾਉਂਦੇ ਨੇ ਓਏ।
ਆਏ ਵੱਢੇ ਗਏ ਓਏ। ਆਏ ਵੱਢੇ ਗਏ ਓਏ। ਆਏ ਵੱਢੇ ਗਏ ਓਏ। ਆਏ ਵੱਢੇ ਗਏ ਓਏ। ਆਏ ਵੱਢੇ ਗਏ ਓਏ।
ਸਰਦਾਰ ਬਣ ਕੇ ਘਰੋਂ ਗਿਆ ਸੀ, ਉਹ ਖੜੇ ਆਈ ਓਏ ਪੁੱਤਾ। ਹਾਏ ਉਹ ਮੇਰੇ ਅਗਲਾ ਵਾਲਿਆ ਪੁੱਤਾ, ਪੁੱਤ ਜੱਫੀਆਂ ਬਾਬਾ ਭੂਆ ਨੂੰ ਮਿਲਦਾ ਹੁੰਦਾ ਸੀ ਓਏ। ਪੁੱਤ ਹੁਣ ਵੀ ਜੱਫੀ ਪਾ ਕੇ ਮਿਲਦੀ ਪੁੱਤਾ। ਹਾਏ ਉਹ ਮੇਰੀ ਬੇੜੀ ਕਿਆ ਬਣਾਵੇ, ਪੁੱਤ ਤੇਰੇ ਬਿਨਾਂ ਬੇੜੀ ਡੁੱਬ ਜੂ ਓਏ ਪੁੱਤਾ। ਓਏ ਪੁੱਤ।
ਵੀ ਕੋਈ ਪਤਾ ਨਹੀਂ ਵੀ ਕਿਹੜੇ ਵੇਲੇ ਗੋਲੀ ਵੱਜ ਜਾਵੇ। ਸਾਨੂੰ ਅੱਜ ਸੱਤ ਦਿਨ ਹੋ ਗਏ ਫਸਿਆਂ ਨੂੰ, ਵੀ ਕੋਈ ਪਤਾ ਨਹੀਂ ਵੀ ਕਿਹੜੇ ਵੇਲੇ ਗੋਲੀ ਵੱਜ। ਮੰਮੀ ਕਹਿੰਦਾ ਮੀਂਹ ਆਉਣ ਨੂੰ ਤਿਆਰ ਆ, ਜਿਹੜਾ ਰਾਸ਼ਨ ਆ ਉਹ ਅਸੀਂ ਢੱਕ ਰਹੇ ਹਾਂ, ਬਾਕੀ ਸਾਡਾ ਕੱਪੜਾ ਲੀੜਾ ਦਾ ਭੱਜਣਾ ਹੀ ਭੱਜਣਾ ਹੈ। ਵੀ ਆਹ ਗੱਲਾਂ ਬਾਤਾਂ ਹੋਈਆਂ ਨੇ ਮਹਾਰਾਜ ਜੀ। ਸਵੇਰੋਂ ਵੀ ਉਹਨੇ ਮੇਰੇ ਨਾਲ ਗੱਲ ਕੀਤੀ, ਸ਼ਾਮ ਨੂੰ ਮੈਂ ਆਪਣੇ ਬੇਟੇ ਨਾਲ ਆਪ ਗੱਲ ਕਰੀ ਤੀ। ਹਾਂ ਪੁੱਤ, ਠੀਕ ਠਾਕ ਆ? ਕਹਿੰਦਾ ਹਾਂ ਮੰਮੀ ਜੀ, ਠੀਕ ਠਾਕ ਆ, ਬੱਦਲ ਬਹੁਤ ਆ ਰਹੇ ਆ, ਸਾਡਾ ਰਾਸ਼ਨ ਭਿੱਜ ਰਿਹਾ। ਵੀ ਸਾਨੂੰ ਸੱਤ ਦਿਨ ਹੋ ਗਿਆ ਘੇਰੇ 'ਚ ਪਾਇਆ ਨੂੰ ਅੱਤਵਾਦੀਆਂ ਨੇ, ਵੀ ਅਸੀਂ ਅਜੇ ਨਿਕਲ ਨਹੀਂ ਰਹੇ।
ਵੱਢੇ ਗਏ ਓਏ।
ਧਾਰ ਬਣ ਕੇ ਘਰੋਂ ਗਿਆ ਸੀ।
ਉਹਦੀ ਸ- ਵਿਆਹ ਬਾਰੇ ਕੀ, ਨੌਜਵਾਨ ਮੁ- ਮੁੰਡਾ ਸੀਗਾ ਤਾਂ ਉਹਦੇ ਵਿਆਹ ਬਾਰੇ ਕੀ ਸੁਪਨੇ ਸੀ ਤੁਹਾਡੇ?
ਨੌਜਵਾਨ ਤੀ ਜੀ, ਨੌਜਵਾਨ ਤੀ ਜੀ।
ਉਹਨਾਂ ਨੇ ਥਾਂ ਲਿਆ ਤੀ ਵੀਰ ਜੀ, ਹੁਣ ਕਹਿੰਦਾ ਸੀ ਆ ਕੇ ਹੁਣ ਮੈਂ ਵਿਆਹ ਕਰਾਊਂਗਾ।
ਥਾਂ ਲਿਆ ਤੀ, ਹੁਣ ਪਿਛਲੀ ਵਾਰ ਨਿਉਆਂ ਭਰ ਗਿਆ ਤੀ, ਨਿਉਆਂ ਭਰ ਗਿਆ ਤੀ, ਹੁਣ ਆ ਕੇ ਛੱਤ ਪਾਉਣੀ ਤੀ। ਅਸੀਂ ਪਹਿਲਾਂ ਮਿਸਤਰੀ ਲਾਉਣਾ ਤੀ ਉਹ ਤੋਂ ਆਉਣ ਤੋਂ ਪਹਿਲਾਂ ਵੀ ਚੱਲ ਆ ਕੇ ਮਾੜਾ ਮੋਟਾ ਹੋਰ ਤਿਆਰੀ ਕਰ ਲੂਗਾ। ਲੇਕਿਨ ਹੁਕਮ ਨਹੀਂ ਹੋਇਆ ਹੁਣ ਮਹਾਰਾਜ ਦਾ, ਹੁਣ ਕੀ ਕਰੀਏ।
ਅੱਜ ਰੱਖੜੀ ਦਾ ਵੱਡਾ ਤਿਉਹਾਰ ਹੈ ਉਸ ਤੋਂ
ਅੱਜ ਵੱਡਾ ਰੱਖੜੀ ਦਾ ਤਿਉਹਾਰ ਸੀ, ਅੱਜ ਸੱਤ ਦਿਨ ਹੋ ਗਏ ਰੱਖੜੀਆਂ। ਬੇਟਾ ਕਹਿੰਦਾ ਮੇਰੇ ਕੋਲ ਪਹੁੰਚੀਆਂ ਨਹੀਂ, ਕਹਿੰਦਾ ਹਜੇ ਬੰਨਣ ਦਾ ਹੁਕਮ ਨਹੀਂ, ਪਰਸੋਂ ਨੂੰ ਜਾਵਾਂਗੇ, ਕਹਿੰਦਾ ਤਾਂ ਬੰਨਾਂਗੇ। ਹੁਕਮ ਨਹੀਂ ਹੋਇਆ ਰੱਖੜੀ ਬੰਨਣ ਦਾ। ਉਰੋਂ ਰੱਖੜੀਆਂ ਮੰਗਾ ਲਈਆਂ ਤੀਆਂ ਮੇਰੇ ਤੋਂ। ਮੰਮੀ ਕਹਿੰਦਾ ਰੱਖੜੀਆਂ ਭੇਜ ਦਿਓ, ਇੱਥੋਂ ਡਰਾਈਵਰ ਆਊਗਾ ਗੱਡੀ ਜਾ ਉਹ ਭਰਾਇਆ ਫੜਾਇਆ ਜੀ, ਉਹਦਾ ਭਰਾ ਫੜਾਇਆ ਜੀ, ਚਾਚੇ ਦਾ ਮੁੰਡਾ ਉਹ ਫੜਾ ਕੇ ਆਇਆ।
ਕੀ ਮੰਗ ਕਰਦੇ ਹੋ ਜੀ?
ਮੰਗ ਅਸੀਂ ਕਹਿੰਦੇ ਸਾਡਾ ਬੇਟਾ ਹੀ ਚਲੇ ਗਿਆ, ਹੁਣ ਅਸੀਂ ਕੀ ਮੰਗ ਕਰਦੇ ਹਾਂ? ਸਾਡਾ ਬੇਟਾ ਹੀ ਚਲੇ ਗਿਆ ਹੁਣ।
ਉਹ ਵਿਚਾਰੇ ਗਰੀਬ ਨੇ ਜੀ, ਬਹੁਤ ਬੁਰਾ ਹਾਲ ਹੈ।
ਅਸੀਂ ਤਾਂ ਗਰੀਬ ਹੈ ਦੇਖ ਲਓ।
ਬਾਪ ਵੀ ਵਿਚਾਰੇ ਦਾ ਬੁਰਾ ਹਾਲ, ਅੰਦਰ ਜਾ ਕੇ ਦੇਖ ਲਓ ਤੁਸੀਂ ਮਾੜੇ ਜਿਹੇ ਹਾਲਤ ਇਹਨਾਂ ਦੇ ਕੀ ਹਾਲਾਤ।
ਕੁੜੀ ਮੰਜੇ ਤੇ ਪਈ ਆ।
ਮੇਰਾ ਨਾਮ ਦਰਸ਼ਨ ਸਿੰਘ ਹੈ ਜੀ। ਹਰਮਿੰਦਰ ਸਿੰਘ ਮੇਰਾ ਭਤੀਜਾ ਸੀਗਾ, ਛੋਟੇ ਛੋਟੇ ਭਰਾ ਦਾ ਲੜਕਾ।
ਤੇ ਕਿੰਨੀ ਉਮਰ ਸੀ?
ਇਹਦੀ ਛੱਬੀ ਸਾਲ ਦੀ ਇਹਦੀ ਉਮਰ ਸੀਗੀ। ਦੋ ਸਾਲ ਹੌਲਦਾਰ ਸੀਗਾ, ਰਿਟਾਇਰਮੈਂਟ 'ਚ ਦੋ ਸਾਲ ਰਹਿ ਗਏ ਸੀ ਇਹਦੇ।
ਤੇ
ਕੁਛ ਦਿਨ ਪਹਿਲਾਂ ਹੀ, ਦੋ ਮਹੀਨਾ ਕੁ ਪਹਿਲਾਂ ਹੀ ਘਰੋਂ ਗਿਆ ਮਕਾਨ ਦੀ ਤੇ ਉਹਨੇ ਪਾਇਆ ਰਿਹਾ ਸੀਗਾ, ਹਫ਼ਤੇ ਬਾਅਦ ਛੁੱਟੀ ਆਉਣਾ ਸੀਗਾ।
ਤੇ ਤੁਹਾਨੂੰ ਕਦੋਂ ਇਨਫੋਰਮੇਸ਼ਨ ਮਿਲੀ ਤੇ ਕਿੱਦਾਂ?
ਤੇ ਅੱਜ ਸਵੇਰੇ ਪਤਾ ਲੱਗਿਆ ਜੀ, ਇਹਨਾਂ ਦੇ ਫੌਜ ਚੋਂ ਆਇਆ ਸੀ ਫੋਨ। ਕੱਲ੍ਹ ਸਾਨੂੰ ਬੱਚਾ ਵਾਰ-ਵਾਰ ਫੋਨ ਕਰਦਾ ਰਿਹਾ ਵੀ ਅਸੀਂ ਘਿਰੇ ਹੋਏ ਆ, ਵੀਡੀਓ ਕਾਲ ਕਰਦਾ ਰਿਹਾ ਬਈ ਸਾਡੇ ਅਸੀਂ ਪਿਛਲੇ ਪੰਜ ਦਿਨ ਤੋਂ ਘਿਰੇ ਹੋਏ ਆ, ਆਲਾ ਦੁਆਲਾ ਤੇ ਬਹੁਤ ਬੁਰੀ ਤਰ੍ਹਾਂ ਵੀ ਫਾਇਰਿੰਗ ਹੋ ਰਹੀ ਹੈ। ਬਹੁਤ ਫਾਇਰਿੰਗ ਨੇ ਵੀਡੀਓ ਕਾਲ ਵੀ ਬੱਚੇ ਨੇ ਭੇਜੀ ਤੇ ਮਾਂ ਨੂੰ ਕਿਹਾ ਵੀ ਤੂੰ ਮੇਰੇ ਨਾਲ ਗੱਲਬਾਤ ਕਰਨੀ ਆ ਕਰ ਲੈ। ਹੱਸ ਰਿਹਾ ਸੀਗਾ, ਭੈ ਉਹਦੇ ਮਨ ਤੇ ਬਿਲਕੁਲ ਨਹੀਂ ਸੀਗੀ। ਉਹਨੂੰ ਪਤਾ ਸੀ ਵੀ ਅਸੀਂ ਸ਼ਹੀਦ ਹੋ ਜਾਣਾ, ਬਈ ਅਸੀਂ ਚਾਰ ਚੁਫੇਰਿਓਂ ਘਿਰ ਚੁੱਕੇ ਆ। ਤੇ ਰਾਤ ਕਰੇ ਗਿਆਰਾਂ ਵਜੇ, ਦਸ ਗਿਆਰਾਂ ਵਜੇ ਸੁਣੇ ਰਾਤ ਨੂੰ ਉਹਨਾਂ ਨੇ ਗ੍ਰਨੇਡ ਮਾਰ ਕੇ ਤਿੰਨ ਚਾਰ ਬੰਦੇ ਸੀ ਨੇ ਜਿਹੜੇ ਸ਼ਹੀਦ ਹੋਏ ਨੇ, ਕੁਛ ਫੱਟੜ ਹੋਏ ਨੇ। ਇੱਕ ਮਾਨੂਪੁਰ ਦਾ ਬੱਚਾ ਸੀਗਾ, ਇਹਦਾ ਦੋਸਤ ਸੀਗਾ, ਉਹ ਵਿਆਹਿਆ ਹੋਇਆ ਸੀ ਮੁੰਡਾ, ਛੇ ਮਹੀਨੇ ਪਹਿਲੇ ਵਿਆਹ ਹੋਇਆ। ਤੇ ਇਹਦੀ ਛੁੱਟੀ ਮਨਜ਼ੂਰ ਹੋਈ ਹੋਈ ਸੀ, ਹਫ਼ਤੇ ਤੱਕ ਇਹਨੇ ਛੁੱਟੀ ਆ ਜਾਣਾ ਸੀ।
ਤੇ ਫੈਮਿਲੀ 'ਚ ਕੌਣ ਕੌਣ ਹੈ?
ਫੈਮਿਲੀ ਵਿੱਚ ਇੱਕ ਇਹਦਾ ਭਰਾ ਜੀ ਛੋਟਾ, ਇਹਦਾ ਬਾਪ ਹੈ, ਇਹਦੀ ਮਾਂ, ਇੱਕ ਇਹਦੀ ਭੈਣ ਆ, ਮੈਂਟਲੀ ਅਪਸੈਟ ਆ ਉਹ ਪਿਛਲੇ ਕਾਫੀ ਸਮੇਂ ਤੋਂ ਉਹ ਰਹਿੰਦੀ ਆ। ਵੈਸੇ ਘਰ ਦਾ ਮੇਨ ਜਰੀਆ ਕਮਾਊ ਦਾ ਇਹੀ ਸੀਗਾ ਤੇ ਬਾਕੀ ਪਰਿਵਾਰ ਥੋੜ੍ਹਾ ਜ਼ਿਆਦਾ ਵੀਕ ਆ ਜੀ।
ਜਦੋਂ ਹੁਣ ਇਹ ਭਾਣਾ ਵਾਪਰਿਆ, ਸ਼ਹੀਦ ਹੋਏ ਦੇਸ਼ ਦੇ ਲਈ, ਤੇ ਤੁਸੀਂ ਕੀ ਕਹਿਣਾ ਚਾਹੋਗੇ?
ਇਸ ਤੇ ਤਾਂ ਸਾਡੀ ਪਿਛਲੀਆਂ ਤਿੰਨ ਪੀੜ੍ਹੀਆਂ ਤੋਂ ਸਾਡੀ ਇਸੇ ਅਰੇਂਜਮੈਂਟ ਵਿੱਚ, ਫੋਰਸ ਸਿਖਲਾਈ ਵਿੱਚ ਹੀ। ਮੇਰਾ ਤਾਇਆ ਜੀ ਸੂਬੇਦਾਰ ਸੀਗੇ, ਫਿਰ ਮੇਰਾ ਭਰਾ ਛੋਟਾ ਉਹ ਫੋਰਸ ਸਿਖਲਾਈ ਦੇ ਵਿੱਚ ਰਿਹਾ, ਉਹਨੇ ਰਿਟਾਇਰਮੈਂਟ ਲਈ ਆ। ਉਸ ਤੋਂ ਬਾਅਦ 'ਚ ਇਹ ਵੀ ਬਾਰਾਂ ਤੇਰਾਂ ਸਾਲ ਤੇਰਾਂ ਸਾਲ ਸਰਵਿਸ ਕਰ ਗਿਆ। ਸਾਢੇ ਸਤਾਰਾਂ ਸਾਲ ਦਾ ਇਹ ਭਰਤੀ ਹੋਇਆ ਸੀਗਾ। ਇਹ ਫੋਰਸ ਸਿਖਲਾਈ ਦੇ ਵਿੱਚ ਸੀ, ਸ਼ਹੀਦ ਹੋਇਆ। ਸਾਡੇ ਪਰਿਵਾਰ ਲਈ ਫਖਰ ਵਾਲੀ ਗੱਲ ਆ, ਪਰ ਦੁੱਖ ਵਾਲੀ ਗੱਲ ਇਹ ਹੈ ਕਿ ਜਿੱਦਾਂ ਬੱਚਾ ਪੰਜ ਦਿਨ ਲਈ ਇਹ ਘਿਰੇ ਰਹੇ ਨੇ, ਵੀ ਪ੍ਰਸ਼ਾਸਨ ਨੇ ਕੋਈ ਪਿੱਛੋਂ ਸਹਾਇਤਾ ਕਿ ਇੱਕ ਦਸ ਵੀਹ ਮਿਲਟੈਂਟਾਂ ਨੇ ਸਾਡੀ ਮਿਲਟਰੀ ਦੇ ਜਵਾਨਾਂ ਨੂੰ ਐਦਾਂ ਬੰਬ ਨਾਲ ਉਡਾਤਾ। ਸਾਡੀ ਗੌਰਮੈਂਟ ਕੀ ਕਰ ਰਹੀ ਹੈ? ਆਪਣੀ ਸਿਰਫ ਤੇ ਸਿਰਫ ਲੋਕਾਂ ਦੀ ਵੋਟਾਂ ਦੀ ਸਿਆਸਤ ਆ। ਕੋਈ ਮਿਲਟਰੀ ਨੂੰ ਕਿਉਂ ਨਹੀਂ ਖੁੱਲ੍ਹ ਛੂਟ ਦੇ ਰਿਹਾ? ਕਿਉਂ ਨਹੀਂ ਉੱਥੇ ਕੋਈ ਸੌ ਦੋ ਸੌ ਜਵਾਨ ਹੋਰ ਭੇਜਿਆ ਗਿਆ ਨਾਲ ਇਹਨਾਂ ਦੀ ਸਹਾਇਤਾ ਦੇ ਲਈ? ਜਿਹਨੂੰ ਪਤਾ ਸੀਗਾ ਵੀ ਸਾਡੇ ਜਵਾਨ ਘਿਰੇ ਹੋਏ ਨੇ, ਪਿਛਲੇ ਪੰਜ ਦਿਨ ਤੋਂ ਲਗਾਤਾਰ ਘਿਰੇ ਹੋਏ ਨੇ, ਨੌਂ ਦਿਨ ਤੋਂ ਇਹ ਆਪਰੇਸ਼ਨ ਚੱਲ ਰਿਹਾ। ਇਹਨਾਂ ਨੂੰ ਕੁਛ ਨਾ ਕੁਛ ਤਾਂ ਉਹਨਾਂ ਦੀ ਬੱਚਿਆਂ ਆਪਣੇ ਨੌਜਵਾਨਾਂ ਦੀ ਕੇਅਰ ਕਰਨੀ ਚਾਹੀਦੀ ਸੀ। ਜ਼ਿੰਦਗੀ ਇੰਨੀ ਸੁਖਾਲੀ ਨਹੀਂ ਹੁੰਦੀ। ਕਹਿ ਦੇਣਾ ਚੰਗੀ ਗੱਲ, ਬੜਾ ਵਧੀਆ ਲੱਗਦਾ ਬੱਚਾ ਸ਼ਹੀਦ ਹੋ ਗਿਆ। ਜਿਸ ਮਾਂ ਨੇ ਗਰੀਬੀ 'ਚੋਂ ਉੱਠ ਕੇ ਇਹ ਬੱਚਾ ਪਲੱਸ ਟੂ ਕਰਦਾ ਵੀ ਮਿਹਨਤ ਕਰਦਾ ਸੀ, ਦਿਹਾੜੀ ਜੋਤੇ ਕਰਕੇ ਪੜ੍ਹਿਆ, ਇੰਨੀ ਮਿਹਨਤ ਨਾਲ ਰੇਸ ਲਾਈ। ਪਹਿਲੀ ਸਾਢੇ ਸਤਾਰਾਂ ਸਾਲ ਦੀ ਉਮਰ 'ਚ ਇਹਨੇ ਭਰਤੀ ਦੇਖੀ ਆ, ਪਹਿਲੀ ਵਾਰ ਵਿੱਚ ਇਹ ਬੱਚਾ ਭਰਤੀ ਹੋਇਆ, ਇੰਨੀ ਮਿਹਨਤ ਨਾਲ ਗਰੀਬੀ ਘਰ ਦੇ ਵਿੱਚੋਂ ਉੱਠ ਕੇ। ਪਰ ਮੈਨੂੰ ਬੜਾ ਦੁੱਖ ਆ ਇਹ ਚੀਜ਼ ਦਾ, ਜਿਉਂ ਜਿਉਂ ਪਤਾ ਲੱਗਿਆ ਵੀ ਬੱਚਾ ਵੀ ਦੱਸ ਰਿਹਾ ਸੀਗਾ ਵੀ ਪਿਛਲੇ ਪੰਜ ਦਿਨ ਦੇ ਘਿਰੇ ਹੋਣ ਦੇ ਬਾਵਜੂਦ ਵੀ ਪਿੱਛੋਂ ਕੋਈ ਸਹਾਇਤਾ ਨਾ ਮਿਲਣ ਦੇ ਕਾਰਨ ਇਹ ਬੱਚੇ ਦੀ ਜਾਨ ਗਈ ਆ, ਇਹ ਸ਼ਹੀਦ ਹੋਏ।
ਤੁਸੀਂ ਦੇਖ ਰਹੇ ਹੋ Star News Punjabi.